ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ। ਸੁਖਦੇਵ ਕੌਰ ਨੇ ਚੌਂਕ ਕੇ ਜਗਦੀਪ ਦੇ ਵੱਲ ਵੇਖਿਆ ਤੇ ਹੌਲੀ ਜਿਹੇ ਕਿਹਾ, "ਇਸ ਸਮੇਂ ਕੌਣ ਹੋ ਸਕਦਾ ਹੈ?" ਜਗਦੀਪ ਨੇ ਜਦੋਂ ਹੀ ਦਰਵਾਜ਼ਾ ਖੋਲ੍ਹਿਆ ਤੇ ਅੱਗੇ ਦੇਖਿਆ ਤਾਂ ਉਸਦੀ ਭੈਣ ਰਾਵੀ ਖੜ੍ਹੀ ਸੀ। ਅੱਖਾਂ ਵਿੱਚ ਹੰਝੂ ਤੇ ਚਿਹਰੇ 'ਤੇ ਘਬਰਾਹਟ ਸੀ ਤੇ ਹੱਥ ਵਿੱਚ ਇੱਕ ਛੋਟਾ ਜਿਹਾ ਬੈਗ ਸੀ। "ਰਾਵੀ!" ਇਹ ਕਹਿ ਕੇ ਸੁਖਦੇਵ ਨੇ ਉਸਨੂੰ ਗਲੇ ਲਗਾ ਲਿਆ ਤੇ ਉਦੋਂ ਹੀ ਉਸਦੀ ਨਜ਼ਰ ਉਸਦੇ ਚਿਹਰੇ 'ਤੇ ਪਏ ਹਲਕੇ ਨਿਸ਼ਾਨਾਂ 'ਤੇ ਪਈ ਤੇ ਕਿਹਾ, "ਇਹ ਕੀ ਹੋਇਆ? ਹਨੀ ਨੇ ਮਾਰਿਆ?" ਉਸਦੀ ਆਵਾਜ਼ ਕੰਬ ਰਹੀ ਸੀ, ਪਰ ਰਾਵੀ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਚੁੱਪ ਕਰਕੇ ਅੰਦਰ ਆ ਗਈ ਤੇ ਸੋਫ਼ੇ 'ਤੇ ਬੈਠ ਗਈ, ਜਿਵੇਂ ਕਿਸੇ ਗਹਿਰੇ ਸਦਮੇ ਵਿੱਚ ਹੋਵੇ। ਉਸਦੀ ਭਾਬੀ ਹਰਜੀਤ ਨੇ ਉਸਦੇ ਕੋਲ ਆ ਕੇ ਕਿਹਾ, "ਦੀਦੀ, ਕੁਝ ਤਾਂ ਦੱਸੋ।" ਰਾਵੀ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਗਏ ਤੇ ਕਹਿਣ ਲੱਗੀ, "ਮਾਂ, ਮੈਂ ਹੁਣ ਉੱਥੇ ਨਹੀਂ ਜਾ ਸਕਦੀ, ਬਹੁਤ ਹੋ ਗਿਆ।" ਸੁਖਦੇਵ ਨੇ ਇੱਕ ਲੰਬਾ ਸਾਹ ਲਿਆ ਤੇ ਬਿਨਾਂ ਕੁਝ ਕਹੇ ਉਸਨੇ ਤੁਰੰਤ ਹਨੀ ਨੂੰ ਫ਼ੋਨ ਲਗਾਇਆ, ਪਰ ਉਸਦਾ ਫ਼ੋਨ ਸਵਿੱਚ ਆਫ਼ ਸੀ। ਫਿਰ ਉਸਨੇ ਰਾਵੀ ਦੀ ਸੱਸ ਸਤਨਾਮ ਨੂੰ ਫ਼ੋਨ ਲਗਾਇਆ। ਫ਼ੋਨ ਚੁੱਕਦੇ ਇੱਕ ਭਾਰੀ ਆਵਾਜ਼ ਆਈ ਤੇ ਕਹਿ ਰਹੀ ਸੀ, "ਰਾਵੀ ਸਾਡੇ ਲਈ ਮਰ ਚੁੱਕੀ ਹੈ, ਹੁਣ ਇਸ ਘਰ ਵਿੱਚ ਉਸਦੀ ਕੋਈ ਜਗ੍ਹਾ ਨਹੀਂ।" ਇਹ ਸੁਣ ਕੇ ਸੁਖਦੇਵ ਦਾ ਚਿਹਰਾ ਉਤਰ ਗਿਆ ਤੇ ਉਸਨੇ ਹੈਰਾਨੀ ਅਤੇ ਦਰਦ ਭਰੇ ਬੋਲ ਵਿੱਚ ਕਿਹਾ, "ਇਹ ਕੀ ਕਹਿ ਰਹੇ ਹੋ ਤੁਸੀਂ ਸਤਨਾਮ ਜੀ?" ਉਹ ਕਹਿਣ ਲੱਗੀ, "ਹਾਂ, ਸਹੀ ਕਹਿ ਰਹੀ ਹਾਂ। ਰਾਵੀ ਨੇ ਜੋ ਅੱਜ ਕੀਤਾ, ਇਸ ਤੋਂ ਬਾਅਦ ਉਹ ਇਸ ਘਰ ਵਿੱਚ ਵਾਪਸ ਨਹੀਂ ਆ ਸਕਦੀ।" ਇਹ ਕਹਿ ਕੇ ਸਤਨਾਮ ਨੇ ਫ਼ੋਨ ਕੱਟ ਦਿੱਤਾ। ਸੁਖਦੇਵ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸਨੂੰ ਉਹ ਹਮੇਸ਼ਾ ਸਮਝਦਾਰ ਅਤੇ ਹਮਦਰਦੀ ਰੱਖਣ ਵਾਲੀ ਮੰਨਦੀ ਸੀ, ਅੱਜ ਉਸਨੇ ਉਸਦੀ ਬੇਟੀ ਲਈ ਇੰਨੇ ਕੌੜੇ ਸ਼ਬਦ ਕਹਿ ਦਿੱਤੇ। ਘਰ ਵਿੱਚ ਸਾਰੇ ਚੁੱਪ ਸੀ। ਰਾਵੀ ਦਾ ਚਿਹਰਾ ਪੀਲਾ ਪੈ ਗਿਆ, ਜਿਵੇਂ ਸਾਰੀ ਦੁਨੀਆ ਉਸਦੇ ਸਾਹਮਣੇ ਇੱਕ ਬੋਝ ਬਣ ਕੇ ਖੜ੍ਹੀ ਹੋ ਗਈ ਹੋਵੇ। "ਰਾਵੀ, ਸੱਚ-ਸੱਚ ਦੱਸ, ਉੱਥੇ ਕੀ ਹੋਇਆ ਸੀ?" ਜਗਦੀਪ ਨੇ ਥੋੜ੍ਹਾ ਸਖ਼ਤੀ ਦੇ ਨਾਲ ਪੁੱਛਿਆ, ਪਰ ਉਸਦੀਆਂ ਅੱਖਾਂ ਵਿੱਚ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਰਾਵੀ ਨੇ ਝਿਜਕਦੇ ਹੋਏ ਕਿਹਾ, "ਮਾਂ, ਮੈਂ ਕੁਝ ਅਜਿਹਾ ਕਰ ਦਿੱਤਾ ਜਿਸਦੇ ਕਰਕੇ ਹਨੀ ਮੈਨੂੰ ਨਫ਼ਰਤ ਕਰਨ ਲੱਗ ਗਿਆ ਹੈ।" ਸੁਖਦੇਵ ਦਾ ਦਿਲ ਬੈਠਣ ਲੱਗ ਗਿਆ ਤੇ ਕੰਬਦੀ ਆਵਾਜ਼ ਵਿੱਚ ਕਿਹਾ, "ਕੀ ਕੀਤਾ?" ਰਾਵੀ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਗਏ। ਉਸਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਚੁੱਪ ਹੋ ਗਈ। ਉਹ ਆਪਣੀ ਮਾਂ ਦੀਆਂ ਅੱਖਾਂ ਵਿੱਚ ਦੇਖ ਨਹੀਂ ਪਾ ਰਹੀ ਸੀ। ਕੁਝ ਟਾਈਮ ਬਾਅਦ ਉਹ ਉੱਠ ਕੇ ਬਿਨਾਂ ਕੁਝ ਬੋਲੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਦਰਵਾਜ਼ਾ ਬੰਦ ਕਰ ਲਿਆ। ਸੁਖਦੇਵ ਉੱਥੇ ਹੀ ਬੈਠੀ ਰਹੀ ਤੇ ਦਰਵਾਜ਼ੇ ਦੇ ਵੱਲ ਵੇਖਣ ਲੱਗੀ ਤੇ ਉਸਦੇ ਦਿਲ ਵਿੱਚ ਹਜ਼ਾਰਾਂ ਹੀ ਸਵਾਲ ਸਨ। ਰਾਵੀ ਨੇ ਅਜਿਹਾ ਕੀ ਕਰ ਦਿੱਤਾ ਕਿ ਉਸਦੀ ਸੱਸ ਕਹਿ ਰਹੀ ਸੀ ਕਿ ਹੁਣ ਉਹ ਸਾਡੇ ਲਈ ਮਰ ਚੁੱਕੀ? ਇਹ ਸਵਾਲ ਹੁਣ ਸਾਰਿਆਂ ਦੇ ਮਨ ਵਿੱਚ ਸੀ, ਪਰ ਇਸਦਾ ਜਵਾਬ ਕਿਸੇ ਨੂੰ ਨਹੀਂ ਪਤਾ ਸੀ। ਰਾਤ ਬਹੁਤ ਹੋ ਗਈ ਸੀ, ਪਰ ਰਾਵੀ ਦੀਆਂ ਅੱਖਾਂ ਵਿੱਚ ਨੀਂਦ ਕਿੱਥੇ ਸੀ। ਉਸਦੀਆਂ ਪਲਕਾਂ ਝੁਕੀਆਂ ਹੋਈਆਂ ਸਨ ਤੇ ਮਨ ਉਹਨਾਂ ਕੌੜੀਆਂ ਯਾਦਾਂ ਨਾਲ ਉਲਝਿਆ ਪਿਆ ਸੀ, ਜਿਹੜੀਆਂ ਉਸਨੇ ਆਪਣੇ ਸਹੁਰੇ ਘਰ ਵਿੱਚ ਦੇਖੀਆਂ ਸਨ।
ਹਰ ਤਾਅਨੇ, ਹਰ ਇੱਕ ਬੇਰੁਖ਼ੀ ਦੀ ਤਸਵੀਰ ਜਿਵੇਂ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਰਹੀ ਸੀ। ਰਾਤ ਦੇ ਕਰੀਬ ਨੌਂ ਵਜੇ ਦਾ ਟਾਈਮ ਸੀ। ਰਾਵੀ ਰਸੋਈ ਵਿੱਚ ਚੁੱਪਚਾਪ ਖੜ੍ਹੀ ਰੋਟੀਆਂ ਲਾਹ ਰਹੀ ਸੀ ਤੇ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ। ਹਨੀ ਦਫ਼ਤਰ ਵਿੱਚੋਂ ਆਇਆ ਸੀ ਤੇ ਹਮੇਸ਼ਾ ਵਾਂਗ ਉਸਦੇ ਚਿਹਰੇ 'ਤੇ ਕੋਈ ਭਾਵ ਨਹੀਂ ਸੀ। ਉਸ ਦੀਆਂ ਨਜ਼ਰਾਂ ਮੋਬਾਈਲ ਸਕਰੀਨ 'ਤੇ ਸਨ। ਰਾਵੀ ਨੇ ਰੋਜ਼ ਦੀ ਤਰ੍ਹਾਂ ਪਾਣੀ ਦਾ ਗਲਾਸ ਉਸਦੇ ਵੱਲ ਕੀਤਾ। ਹਨੀ ਨੇ ਪਾਣੀ ਦਾ ਗਲਾਸ ਉਸ ਤੋਂ ਫੜ ਕੇ ਬਿਨਾਂ ਰਾਵੀ ਵੱਲ ਦੇਖੇ ਗਲਾਸ ਨੂੰ ਉੱਥੇ ਹੀ ਮੇਜ਼ 'ਤੇ ਰੱਖ ਦਿੱਤਾ ਤੇ ਸਿੱਧਾ ਆਪਣੇ ਕਮਰੇ ਵਿੱਚ ਚਲਾ ਗਿਆ। ਰਾਵੀ ਨੇ ਛੋਟਾ ਜਿਹਾ ਸਾਹ ਲਿਆ ਤੇ ਮਨ ਹੀ ਮਨ ਕਿਹਾ, ਅੱਜ ਫਿਰ ਉਹੀ ਕੁਝ, ਨਾ ਕੋਈ ਗੱਲ, ਨਾ ਕੋਈ ਹਾਲ-ਚਾਲ, ਜਿਵੇਂ ਮੈਂ ਇਸ ਘਰ ਵਿੱਚ ਹੈ ਹੀ ਨਹੀਂ। ਆਪਣੇ ਦਿਲ ਨੂੰ ਸਮਝਾਉਂਦੇ ਹੋਏ ਉਸਨੇ ਆਪਣੇ ਸੱਸ-ਸਹੁਰੇ ਨੂੰ ਖਾਣਾ ਦਿੱਤਾ। ਉਸਦੀ ਸੱਸ ਨੇ ਕੁਝ ਟਾਈਮ ਲਈ ਆਪਣੀ ਨਜ਼ਰ ਟੀਵੀ ਤੋਂ ਹਟਾਈ ਤੇ ਤੇਜ਼ ਨਜ਼ਰ ਰਾਵੀ ਵੱਲ ਵੇਖਿਆ ਤੇ ਕਿਹਾ, ਅੱਜ ਫਿਰ ਨਮਕ ਜ਼ਿਆਦਾ ਤਾਂ ਨਹੀਂ ਪਾ ਦਿੱਤਾ? ਰਾਵੀ ਚੁੱਪ ਰਹੀ। ਇਹ ਕੋਈ ਨਵੀਂ ਗੱਲ ਨਹੀਂ ਸੀ। ਹੁਣ ਤਾਂ ਇਹ ਰੋਜ਼-ਰੋਜ਼ ਦੀ ਗੱਲ ਹੋ ਗਈ ਸੀ। ਉਸਨੇ ਚੁੱਪ ਕਰਕੇ ਆਪਣਾ ਖਾਣਾ ਵੀ ਪਾਇਆ ਤੇ ਫਿਰ ਸਾਰਿਆਂ ਨਾਲ ਬੈਠ ਕੇ ਖਾਣ ਲੱਗ ਗਈ। ਡਾਈਨਿੰਗ ਟੇਬਲ 'ਤੇ ਸਾਰੇ ਚੁੱਪ ਸਨ। ਹਨੀ ਹਮੇਸ਼ਾ ਦੀ ਤਰ੍ਹਾਂ ਚੁੱਪ ਬੈਠਾ ਸੀ, ਜਿਵੇਂ ਉਹ ਉੱਥੇ ਹੋਵੇ ਹੀ ਨਾ। ਰਾਵੀ ਨੇ ਉਸਦੀ ਥਾਲੀ ਵਿੱਚ ਇੱਕ ਹੋਰ ਰੋਟੀ ਰੱਖ ਦਿੱਤੀ। ਤਾਂ ਹਨੀ ਨੇ ਆਪਣੀ ਥਾਲੀ ਹੌਲੀ ਜਿਹੇ ਦੂਰ ਕਰ ਦਿੱਤੀ, ਬਿਨਾਂ ਕੁਝ ਕਹੇ। ਰਾਵੀ ਦਾ ਮਨ ਕੰਬਣ ਲੱਗ ਗਿਆ। ਉਸਦਾ ਅੰਦਰਲਾ ਮਨ ਚੀਕਣ ਲੱਗਿਆ, ਕਦੋਂ ਤੱਕ ਸਹਿੰਦੀ ਰਹੂੰਗੀ ਮੈਂ, ਕਦੋਂ ਤੱਕ? ਜਦੋਂ ਰਾਵੀ ਤੇ ਹਨੀ ਆਪਣੇ ਕਮਰੇ ਵਿੱਚ ਆਏ ਤਾਂ ਰਾਵੀ ਨੇ ਹੌਲੀ ਜਿਹੇ ਆਵਾਜ਼ ਵਿੱਚ ਹਨੀ ਨੂੰ ਕਿਹਾ, ਹਨੀ, ਤੂੰ ਇੰਨਾ ਚੁੱਪ ਕਿਉਂ ਹੈ? ਅੱਜ ਦਫ਼ਤਰ ਤੋਂ ਆ ਕੇ ਵੀ ਕੋਈ ਸ਼ਬਦ ਨਹੀਂ ਕਿਹਾ। ਹਨੀ ਨੇ ਆਪਣਾ ਫ਼ੋਨ ਇੱਕ ਸਾਈਡ 'ਤੇ ਰੱਖਿਆ ਤੇ ਕਹਿਣ ਲੱਗਿਆ, ਰਾਵੀ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਰਾਵੀ ਨੇ ਕਿਹਾ, ਹਾਂ, ਕਹੋ। ਉਸਦਾ ਦਿਲ ਥੋੜ੍ਹਾ ਘਬਰਾ ਰਿਹਾ ਸੀ। ਹਨੀ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਗੰਭੀਰਤਾ ਸੀ। ਉਹ ਕਹਿੰਦਾ, ਮਾਂ ਚਾਹੁੰਦੀ ਹੈ ਕਿ ਮੈਂ ਉੱਪਰ ਵਾਲੇ ਕਮਰੇ ਵਿੱਚ ਸ਼ਿਫਟ ਹੋ ਜਾਵਾਂ। ਉਹ ਚਾਹੁੰਦੀ ਹੈ ਕਿ ਨੀਚੇ ਸਿਰਫ਼ ਉਹ ਤੇ ਪਾਪਾ ਜੀ ਰਹਿਣ। ਹਨੀ ਦਾ ਇੰਨਾ ਹੀ ਕਹਿਣਾ ਸੀ ਕਿ ਰਾਵੀ ਚੌਂਕ ਗਈ। ਤੇ ਕਿਹਾ, ਪਰ ਕਿਉਂ? ਅਸੀਂ ਸਾਰੇ ਇਕੱਠੇ ਰਹੇ ਹਾਂ ਇੰਨੇ ਦਿਨ ਤੋਂ, ਫਿਰ ਅਚਾਨਕ ਅਜਿਹਾ ਕਿਉਂ? ਹਨੀ ਨੇ ਨਜ਼ਰਾਂ ਚੁਰਾਉਂਦੇ ਹੋਏ ਕਿਹਾ, ਰਾਵੀ, ਤੂੰ ਜਾਣਦੀ ਹੈਂ ਮਾਂ ਨੂੰ ਤੇਰੀਆਂ ਕੁਝ ਗੱਲਾਂ ਪਸੰਦ ਨਹੀਂ। ਉਹਨਾਂ ਦਾ ਮੰਨਣਾ ਹੈ ਕਿ ਜਦੋਂ ਤੋਂ ਤੂੰ ਇਸ ਘਰ ਵਿੱਚ ਆਈ ਹੈਂ, ਚੀਜ਼ਾਂ ਬਦਲ ਗਈਆਂ ਨੇ। ਘਰ ਦਾ ਮਾਹੌਲ ਪਹਿਲਾਂ ਵਰਗਾ ਨਹੀਂ ਰਿਹਾ। ਰਾਵੀ ਨੂੰ ਇਹ ਸੁਣ ਕੇ ਇੱਕ ਝਟਕਾ ਜਿਹਾ ਲੱਗਿਆ। ਮਤਲਬ? ਹੁਣ ਮੈਂ ਘਰ ਦੀ ਪਰੇਸ਼ਾਨੀ ਬਣ ਗਈ ਹਾਂ? ਹਨੀ ਚੁੱਪ ਰਿਹਾ। ਉਸਦੀ ਚੁੱਪੀ ਰਾਵੀ ਨੂੰ ਹੋਰ ਰੜਕਣ ਲੱਗੀ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਤੈਨੂੰ ਪਤਾ ਹੈ ਹਨੀ, ਮੈਂ ਹਰ ਦਿਨ ਕਿੰਨੀ ਕੋਸ਼ਿਸ਼ ਕਰਦੀ ਹਾਂ ਸਾਰਿਆਂ ਨੂੰ ਖੁਸ਼ ਰੱਖਣ ਦੀ। ਇੱਕ-ਇੱਕ ਤਾਅਨਾ ਸੁਣਦੀ ਹਾਂ, ਸਾਰਿਆਂ ਦੀ ਪਸੰਦ ਦਾ ਖਾਣਾ ਬਣਾਉਂਦੀ ਹਾਂ, ਹਰ ਤਿਉਹਾਰ, ਹਰ ਰਸਮ ਨਿਭਾਉਂਦੀ ਹਾਂ। ਫਿਰ ਵੀ ਹਰ ਗ਼ਲਤੀ ਮੇਰੀ ਹੀ ਕਿਉਂ? ਤੇਰੀ ਮਾਂ ਕਦੇ ਮੇਰੇ ਨਾਲ ਪਿਆਰ ਨਾਲ ਗੱਲ ਵੀ ਨਹੀਂ ਕਰਦੀ ਤੇ ਤੁਸੀਂ? ਤੁਸੀਂ ਹਰ ਵਾਰ ਉਸਦੀ ਗੱਲ ਸਹੀ ਮੰਨ ਲੈਂਦੇ ਹੋ।
ਹਨੀ ਦੀਆਂ ਅੱਖਾਂ ਵਿੱਚ ਹੁਣ ਗੁੱਸਾ ਵੀ ਆ ਗਿਆ ਸੀ ਤੇ ਕਹਿਣ ਲੱਗਿਆ, "ਤਾਂ ਫਿਰ ਕੀ ਕਰਾਂ, ਹਰ ਟਾਈਮ ਤੇਰੀਆਂ ਸ਼ਿਕਾਇਤਾਂ ਸੁਣਦਾ ਰਹਾਂ? ਮੰਮੀ-ਪਾਪਾ ਨੇ ਮੈਨੂੰ ਪਾਲਿਆ ਹੈ ਤੇ ਮੇਰਾ ਹੱਕ ਵੀ ਬਣਦਾ ਹੈ ਉਹਨਾਂ ਦੀ ਵੀ ਸੁਣਾਂ।" ਰਾਵੀ ਕਹਿਣ ਲੱਗੀ, "ਮੈਂ ਤੇਰੀ ਪਤਨੀ ਹਾਂ ਤੇ ਮੇਰਾ ਹੱਕ? ਕੀ ਮੇਰੀ ਕੋਈ ਅਹਿਮੀਅਤ ਨਹੀਂ ਹੈ? ਕੀ ਮੇਰੀ ਇਸ ਘਰ ਵਿੱਚ ਕੋਈ ਜਗ੍ਹਾ ਨਹੀਂ ਹੈ?" ਹਨੀ ਭੜਕ ਗਿਆ, "ਰਾਵੀ, ਤੂੰ ਹਰ ਛੋਟੀ ਗੱਲ ਦਾ ਮੁੱਦਾ ਕਿਉਂ ਬਣਾ ਲੈਂਦੀ ਹੈ? ਮਾਂ ਸਿਰਫ਼ ਇਹੀ ਚਾਹੁੰਦੀ ਹੈ ਕਿ ਅਸੀਂ ਉੱਪਰ ਰਹੀਏ, ਇਹਦੇ ਵਿੱਚ ਇੰਨੀ ਵੱਡੀ ਗੱਲ ਕੀ ਹੈ?" ਰਾਵੀ ਦੀਆਂ ਅੱਖਾਂ ਭਰ ਆਈਆਂ ਤੇ ਕਹਿਣ ਲੱਗੀ, "ਤਾਂ ਕੀ ਦੋ ਸਾਲਾਂ ਬਾਅਦ ਮੈਨੂੰ ਇਸ ਘਰ ਵਿੱਚੋਂ ਬਾਹਰ ਕੱਢਣ ਦਾ ਵੀ ਇਰਾਦਾ ਹੈ?" ਹੁਣ ਹਨੀ ਨੂੰ ਹੋਰ ਗੁੱਸਾ ਆਇਆ। ਉਸਨੇ ਗੁੱਸੇ ਵਿੱਚ ਪਾਣੀ ਦਾ ਗਲਾਸ ਜੋ ਨਾਲ ਟੇਬਲ 'ਤੇ ਪਿਆ ਸੀ, ਨੀਚੇ ਮਾਰਿਆ ਤੇ ਕਿਹਾ, "ਰਾਵੀ, ਬਹੁਤ ਹੋ ਗਿਆ। ਹੁਣ ਤੂੰ ਹੱਦ ਤੋਂ ਜ਼ਿਆਦਾ ਬੋਲਣ ਲੱਗ ਗਈ ਹੈ।" ਕਮਰੇ ਵਿੱਚ ਕੁਝ ਟਾਈਮ ਲਈ ਚੁੱਪੀ ਸੀ, ਪਰ ਉਸ ਚੁੱਪੀ ਵਿੱਚ ਰਾਵੀ ਦੀ ਆਵਾਜ਼ ਗੂੰਜ ਰਹੀ ਸੀ। ਉਸਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ ਤੇ ਦਿਲ ਵਿੱਚ ਸਵਾਲ ਉੱਠ ਰਿਹਾ ਸੀ, ਕੀ ਇਹੀ ਰਿਸ਼ਤਾ ਹੈ? ਇੱਥੇ ਸਮਝਣ ਵਾਲਾ ਕੋਈ ਨਹੀਂ? ਇੱਥੇ ਮੇਰੀ ਆਵਾਜ਼ ਹਰ ਵਾਰ ਦਬਾ ਦਿੱਤੀ ਜਾਂਦੀ ਹੈ? ਰਾਵੀ ਦੀ ਤੇਜ਼ ਆਵਾਜ਼ ਸੁਣ ਕੇ ਹਨੀ ਦੇ ਮੰਮੀ-ਪਾਪਾ ਵੀ ਭੱਜ ਕੇ ਕਮਰੇ ਵਿੱਚ ਆ ਗਏ ਤੇ ਉਸਦੀ ਸੱਸ ਨੇ ਰਾਵੀ ਨੂੰ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਖਿਆ ਤੇ ਕਿਹਾ, "ਕੀ ਤਮਾਸ਼ਾ ਬਣਾ ਰੱਖਿਆ ਹੈ ਤੁਸੀਂ ਦੋਨਾਂ ਨੇ?" ਤੇ ਫਿਰ ਰਾਵੀ ਦੇ ਵੱਲ ਵੇਖ ਕੇ ਬੋਲੀ, "ਕੀ ਹੁਣ ਗੁਆਂਢ ਵਿੱਚ ਤਮਾਸ਼ਾ ਬਣਾਏਂਗੀ?" ਰਾਵੀ ਨੇ ਉੱਚੀ ਆਵਾਜ਼ ਵਿੱਚ ਕਿਹਾ, "ਤਮਾਸ਼ਾ ਤਾਂ ਉਦੋਂ ਬਣਿਆ ਸੀ ਮਾਂ ਜੀ, ਜਦੋਂ ਤੁਸੀਂ ਚੁੱਪਚਾਪ ਆਪਣੇ ਬੇਟੇ ਨੂੰ ਮੇਰੇ ਖ਼ਿਲਾਫ਼ ਭੜਕਾਉਣਾ ਸ਼ੁਰੂ ਕਰ ਦਿੱਤਾ ਸੀ। ਤੁਸੀਂ ਮੇਰੀ ਹਰ ਗੱਲ ਵਿੱਚ ਨੁਕਸ ਕੱਢ ਕੇ ਹਰ ਰਿਸ਼ਤੇ ਵਿੱਚ ਜ਼ਹਿਰ ਘੋਲਿਆ ਸੀ।" ਰਾਵੀ ਦਾ ਚਿਹਰਾ ਗੁੱਸੇ ਨਾਲ ਲਾਲ ਸੀ, ਪਰ ਉਸਦੀਆਂ ਅੱਖਾਂ ਵਿੱਚ ਹੰਝੂ ਨਹੀਂ ਬਲਕਿ ਆਤਮ-ਸਨਮਾਨ ਦੀ ਅੱਗ ਸੀ। ਸਤਨਾਮ ਕੌਰ ਇਹ ਸੁਣ ਕੇ ਹੈਰਾਨ ਸੀ, ਕਹਿਣ ਲੱਗੀ, "ਹਨੀ, ਇਹ ਕੀ ਬੋਲ ਰਹੀ ਹੈ?" ਰਾਵੀ ਚੁੱਪ ਨਹੀਂ ਹੋਈ। ਉਹ ਕਹਿੰਦੀ, "ਮਾਂ ਜੀ, ਤੁਸੀਂ ਤਾਂ ਇਹੀ ਚਾਹੁੰਦੇ ਹੋ ਨਾ ਮੈਂ ਇਸ ਘਰ ਵਿੱਚੋਂ ਨਿਕਲ ਜਾਵਾਂ, ਤਾਂ ਠੀਕ ਹੈ, ਮੈਂ ਚਲੀ ਜਾਂਦੀ ਹਾਂ।" ਹਨੀ ਹੋਰ ਗੁੱਸੇ ਵਿੱਚ ਆ ਗਿਆ ਤੇ ਅੱਗੇ ਹੋ ਕੇ ਉਸਨੇ ਰਾਵੀ ਦੀ ਗੱਲ੍ਹ 'ਤੇ ਜ਼ੋਰ ਨਾਲ ਥੱਪੜ ਮਾਰਿਆ। ਹਨੀ ਦੇ ਗੁੱਸੇ ਨੇ ਜਿਵੇਂ ਰਾਵੀ ਦੇ ਅੰਦਰਲਾ ਜਵਾਲਾਮੁਖੀ ਫੋੜ ਦਿੱਤਾ ਸੀ। ਉਸਦੀ ਗੱਲ੍ਹ 'ਤੇ ਜਲਨ ਹੋ ਰਹੀ ਸੀ, ਪਰ ਉਸ ਤੋਂ ਵੀ ਜ਼ਿਆਦਾ ਉਸਦੇ ਆਤਮ-ਸਨਮਾਨ ਨੂੰ ਬਹੁਤ ਚੋਟ ਪਹੁੰਚੀ ਸੀ। ਕੁਝ ਪਲ ਦੇ ਲਈ ਚੁੱਪੀ ਛਾ ਗਈ। ਗੁੱਸੇ ਨਾਲ ਕੰਬਦੀ ਹੋਈ ਰਾਵੀ ਨੇ ਹਨੀ ਦੀਆਂ ਅੱਖਾਂ ਵਿੱਚ ਵੇਖਦੇ ਹੋਏ ਕਿਹਾ, "ਬਹੁਤ ਗਲਤ ਕੀਤਾ ਹਨੀ ਤੂੰ। ਹੁਣ ਦੇਖਣਾ ਮੈਂ ਕੀ ਕਰਦੀ ਹਾਂ।" ਇੰਨਾ ਕਹਿ ਕੇ ਉਸਨੇ ਆਪਣਾ ਫੋਨ ਚੁੱਕਿਆ ਤੇ ਦੂਸਰੇ ਕਮਰੇ ਵਿੱਚ ਚਲੀ ਗਈ। ਉੱਥੇ ਜਾ ਕੇ ਉੱਚੀ ਆਵਾਜ਼ ਵਿੱਚ ਫੋਨ 'ਤੇ ਕਿਹਾ, "ਹੈਲੋ, ਤੁਸੀਂ ਪੁਲਿਸ ਸਟੇਸ਼ਨ ਤੋਂ ਬੋਲਦੇ ਹੋ? ਮੈਂ ਰਾਵੀ ਬੋਲ ਰਹੀ ਹਾਂ। ਮੇਰੇ ਪਤੀ ਨੇ ਮੇਰੇ 'ਤੇ ਹੱਥ ਚੁੱਕਿਆ, ਮੈਂ ਸ਼ਿਕਾਇਤ ਦਰਜ ਕਰਵਾਉਣਾ ਚਾਹੁੰਦੀ ਹਾਂ।" ਉਸਦੀ ਆਵਾਜ਼ ਇੰਨੀ ਤੇਜ਼ ਸੀ ਕਿ ਬਾਹਰ ਖੜ੍ਹੇ ਹਨੀ ਅਤੇ ਉਸਦੀ ਮਾਂ ਦੇ ਹੋਸ਼ ਉੱਡ ਗਏ। ਦੋਨੋਂ ਭੱਜ ਕੇ ਕਮਰੇ ਵਿੱਚ ਆਏ। ਉਸਦੀ ਸੱਸ ਨੇ ਘਬਰਾਉਂਦੇ ਹੋਏ ਕਿਹਾ, "ਰਾਵੀ, ਇਹ ਤੂੰ ਕੀ ਕਰ ਰਹੀ ਹੈ? ਤੂੰ ਹੋਸ਼ ਵਿੱਚ ਤਾਂ ਹੈ?" ਹਨੀ ਨੇ ਉਸ ਤੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਕਿਹਾ, "ਰਾਵੀ, ਕੀ ਤੂੰ ਪਾਗਲ ਹੋ ਗਈ ਹੈ?" ਉਸਨੇ ਕਿਹਾ, "ਹਨੀ, ਹੁਣ ਮੈਂ ਇੱਕ ਵੀ ਜ਼ੁਲਮ ਸਹਿਣ ਵਾਲੀ ਨਹੀਂ ਹਾਂ।" ਉਸਦੀ ਸੱਸ ਕਹਿਣ ਲੱਗੀ, "ਆਪਣੇ ਹੀ ਪਤੀ ਨੂੰ ਜੇਲ੍ਹ ਭਿਜਵਾਏਂਗੀ? ਕੀ ਇਹੀ ਸੰਸਕਾਰ ਦਿੱਤੇ ਨੇ ਤੇਰੀ ਮਾਂ ਨੇ?" ਰਾਵੀ ਦੀ ਆਵਾਜ਼ ਸਖ਼ਤ ਹੋ ਗਈ ਸੀ। ਉਹ ਕਹਿਣ ਲੱਗੀ, "ਸੰਸਕਾਰ ਇਹ ਨਹੀਂ ਸਿਖਾਉਂਦੇ ਕਿ ਪਤੀ ਨੂੰ ਰੱਬ ਮੰਨ ਕੇ ਉਸਦੀ ਮਾਰ ਸਹੀ ਜਾਓ। ਆਪਣੇ ਬੇਟੇ ਨੂੰ ਸ਼ਾਇਦ ਤੁਸੀਂ ਇਹੀ ਸਿਖਾਇਆ ਹੈ, ਪਰ ਮੇਰੀ ਮਾਂ ਨੇ ਸਿਖਾਇਆ ਹੈ ਕਿ ਅਨਿਆਂ ਦੇ ਖ਼ਿਲਾਫ਼ ਆਵਾਜ਼ ਉਠਾਓ।" ਤੇ ਉੱਧਰੋਂ ਇੰਸਪੈਕਟਰ ਦੀ ਆਵਾਜ਼ ਆਈ, "ਮੈਡਮ! ਤੁਸੀਂ ਕਿੱਥੋਂ ਬੋਲ ਰਹੇ ਹੋ? ਸਾਨੂੰ ਲੋਕੇਸ਼ਨ ਭੇਜ ਦਿਓ, ਅਸੀਂ ਪੁਲਿਸ ਭੇਜ ਰਹੇ ਹਾਂ। ਤੁਸੀਂ ਚਿੰਤਾ ਨਾ ਕਰੋ।" ਇਹ ਸਾਰਾ ਕੁਝ ਸੁਣ ਕੇ ਹਨੀ ਤੇ ਉਸਦੇ ਮੰਮੀ-ਪਾਪਾ ਦੇ ਹੋਸ਼ ਉੱਡ ਗਏ। ਸਤਨਾਮ ਕੌਰ ਨੇ ਰਾਵੀ ਨੂੰ ਕਿਹਾ, "ਰਾਵੀ ਪੁੱਤ, ਹਨੀ ਦੇ ਵੱਲੋਂ ਮੈਂ ਤੇਰੇ ਤੋਂ ਮਾਫ਼ੀ ਮੰਗਦੀ ਹਾਂ।" ਸਤਨਾਮ ਦੀ ਆਵਾਜ਼ ਵਿੱਚ ਇੱਕ ਨਿਰਾਸ਼ਾ ਸੀ। ਉਹ ਹੱਥ ਜੋੜ ਕੇ ਰਾਵੀ ਤੋਂ ਮਾਫ਼ੀ ਮੰਗ ਰਹੀ ਸੀ ਤਾਂ ਕਿ ਪੁਲਿਸ ਨੂੰ ਵਾਪਸ ਭੇਜਿਆ ਜਾ ਸਕੇ ਅਤੇ ਘਰ ਦਾ ਮਾਹੌਲ ਸ਼ਾਂਤ ਹੋ ਜਾਵੇ। ਉਦੋਂ ਹੀ ਦਰਵਾਜ਼ੇ 'ਤੇ ਪੁਲਿਸ ਦੀ ਗੱਡੀ ਆ ਗਈ ਤੇ ਗਲੀ ਦੇ ਸਾਰੇ ਲੋਕ ਬਾਹਰ ਆ ਕੇ ਦੇਖਣ ਲੱਗੇ। ਰਾਵੀ ਨੇ ਇੱਕ ਪਲ ਦੇ ਲਈ ਸਤਨਾਮ ਨੂੰ ਦੇਖਿਆ, ਪਰ ਹੁਣ ਉਸਦੀਆਂ ਅੱਖਾਂ ਵਿੱਚ ਬਸ ਇੱਕ ਫ਼ੈਸਲਾ ਸੀ, ਜੋ ਅਟੱਲ ਸੀ। ਪੁਲਿਸ ਦੀ ਗੱਡੀ ਦੇ ਕੋਲ ਦੋ ਕਾਂਸਟੇਬਲ ਤੇ ਇੱਕ ਮਹਿਲਾ ਪੁਲਿਸ ਕਾਂਸਟੇਬਲ ਵੀ ਸੀ। ਗਲੀ ਦੇ ਲੋਕ ਹੌਲੀ-ਹੌਲੀ ਉੱਥੇ ਇਕੱਠੇ ਹੋਣ ਲੱਗੇ ਤੇ ਘੁਸਰ-ਮੁਸਰ ਸ਼ੁਰੂ ਹੋ ਗਈ। ਰਾਵੀ ਨੇ ਲੰਬਾ ਸਾਹ ਲਿਆ ਤੇ ਜਲਦੀ-ਜਲਦੀ ਦਰਵਾਜ਼ੇ ਦੇ ਵੱਲ ਗਈ। ਹਨੀ ਨੇ ਉਸਨੂੰ ਰੋਕਣ ਦੀ ਕੋਸ਼ਿਸ਼ ਕੀਤੀ, "ਰਾਵੀ, ਪਲੀਜ਼, ਗੱਲ ਵਿਗੜ ਜਾਏਗੀ। ਚੱਲ ਅੰਦਰ ਜਾ ਕੇ ਗੱਲ ਕਰਦੇ ਹਾਂ।" ਰਾਵੀ ਨੇ ਉਸਦਾ ਹੱਥ ਪਿੱਛੇ ਕਰ ਦਿੱਤਾ ਤੇ ਸਿੱਧਾ ਜਾ ਕੇ ਮਹਿਲਾ ਕਾਂਸਟੇਬਲ ਦੇ ਕੋਲ ਜਾ ਕੇ ਕਿਹਾ, "ਮੈਨੂੰ ਕੋਈ ਸ਼ਿਕਾਇਤ ਨਹੀਂ ਕਰਨੀ, ਤੁਸੀਂ ਜਾ ਸਕਦੇ ਹੋ।" ਮਹਿਲਾ ਪੁਲਿਸ ਅਧਿਕਾਰੀ ਨੇ ਕਿਹਾ, "ਕੀ ਤੁਸੀਂ ਕਿਸੇ ਦਬਾਅ ਵਿੱਚ ਹੋ?" ਰਾਵੀ ਨੇ ਸ਼ਾਂਤੀ ਨਾਲ ਜਵਾਬ ਦਿੱਤਾ ਤੇ ਕਿਹਾ, "ਮੇਰੇ ਉੱਤੇ ਕੋਈ ਦਬਾਅ ਨਹੀਂ ਹੈ।" ਪੁਲਿਸ ਵਾਲੇ ਥੋੜ੍ਹਾ ਚਿਰ ਰਾਵੀ ਨੂੰ ਦੇਖਦੇ ਰਹੇ ਤੇ ਫਿਰ ਕਿਹਾ, "ਠੀਕ ਹੈ ਮੈਡਮ, ਜੇ ਤੁਸੀਂ ਸ਼ਿਕਾਇਤ ਨਹੀਂ ਕਰਨਾ ਚਾਹੁੰਦੇ ਤਾਂ ਅਸੀਂ ਵਾਪਸ ਜਾ ਰਹੇ ਹਾਂ। ਪਰ ਜੇ ਕਦੇ ਵੀ ਜ਼ਰੂਰਤ ਹੋਵੇ ਤਾਂ ਬਿਨਾਂ ਝਿਜਕੇ ਕਾਲ ਕਰ ਲੈਣਾ।" ਰਾਵੀ ਨੇ ਸਿਰ ਹਿਲਾਇਆ ਤੇ ਪੁਲਿਸ ਦੀ ਗੱਡੀ ਹੌਲੀ-ਹੌਲੀ ਗਲੀ ਵਿੱਚੋਂ ਨਿਕਲ ਗਈ। ਘਰ ਦੇ ਅੰਦਰ ਤਣਾਅ ਸੀ। ਰਾਵੀ ਨੇ ਆਪਣੇ ਕਮਰੇ ਵਿੱਚ ਜਾ ਕੇ ਚੁੱਪਚਾਪ ਆਪਣਾ ਬੈਗ ਪੈਕ ਕਰ ਲਿਆ। ਸਤਨਾਮ ਖੜ੍ਹੀ-ਖੜ੍ਹੀ ਦੇਖਦੀ ਰਹੀ। ਹਨੀ ਦਾ ਚਿਹਰਾ ਪੀਲਾ ਹੋ ਗਿਆ ਸੀ, ਪਰ ਰਾਵੀ ਕਿਸੇ ਨੂੰ ਕੁਝ ਕਹੇ ਬਿਨਾਂ ਘਰ ਤੋਂ ਬਾਹਰ ਆ ਗਈ। ਰਾਵੀ ਦੇ ਕੰਨਾਂ ਵਿੱਚ ਹੁਣ ਉਹੀ ਸ਼ਬਦ ਤੇ ਉਹੀ ਗੱਲਾਂ ਗੂੰਜ ਰਹੀਆਂ ਸਨ। ਫਿਰ ਰਾਵੀ ਦੀ ਮਾਂ ਸੁਖਦੇਵ ਹੌਲੀ ਜਿਹੇ ਉਸਦੇ ਕੋਲ ਆ ਕੇ ਬੈਠ ਗਈ ਤੇ ਪਿਆਰ ਨਾਲ ਉਸਦੇ ਸਿਰ 'ਤੇ ਹੱਥ ਰੱਖਿਆ। ਉਸਦੀ ਮਾਂ ਨੇ ਕਿਹਾ, "ਤੂੰ ਅਜੇ ਤੱਕ ਜਾਗ ਰਹੀ ਹੈਂ?" ਮਾਂ ਦੀ ਆਵਾਜ਼ ਸੁਣ ਕੇ ਰਾਵੀ ਇੱਕਦਮ ਚੌਂਕ ਗਈ। ਉਸਨੇ ਆਪਣੀ ਮਾਂ ਦੇ ਵੱਲ ਵੇਖਿਆ। ਉਸਦੀਆਂ ਅੱਖਾਂ ਭਰੀਆਂ ਹੋਈਆਂ ਸੀ ਤੇ ਬੋਲੀ, "ਬਸ ਨੀਂਦ ਨਹੀਂ ਆ ਰਹੀ।" ਪਰ ਉਸਦੀ ਆਵਾਜ਼ ਵਿੱਚ ਉਹ ਭਾਵ ਸੀ ਜਿਹੜੇ ਛੁਪਾਏ ਨਹੀਂ ਜਾ ਸਕਦੇ ਸੀ, ਜਿਹੜੀਆਂ ਗੱਲਾਂ ਉਸਦੇ ਮਨ ਵਿੱਚ ਉਛਲ ਰਹੀਆਂ ਸਨ। ਸੁਖਦੇਵ ਨੇ ਰਾਵੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਕਿਹਾ, "ਕੁਝ ਕਹਿਣ ਦੀ ਜ਼ਰੂਰਤ ਨਹੀਂ। ਇੱਕ ਮਾਂ ਆਪਣੇ ਬੱਚੇ ਦੀ ਤਕਲੀਫ਼ ਬਿਨਾਂ ਕਹੇ ਸਮਝ ਜਾਂਦੀ ਹੈ।" ਕਮਰੇ ਵਿੱਚ ਇੱਕ ਅਜੀਬ ਖ਼ਾਮੋਸ਼ੀ ਸੀ, ਪਰ ਉਸ ਖ਼ਾਮੋਸ਼ੀ ਵਿੱਚ ਇੱਕ ਆਪਣਾਪਨ ਸੀ, ਇੱਕ ਭਰੋਸਾ ਸੀ ਕਿ ਸਾਰਾ ਕੁਝ ਠੀਕ ਹੋ ਜਾਵੇਗਾ।
ਅਗਲੇ ਦਿਨ ਸਵੇਰ ਦਾ ਸਮਾਂ ਸੀ। ਰਸੋਈ ਵਿੱਚ ਬਣ ਰਹੀ ਚਾਹ ਦੀ ਮਹਿਕ ਪੂਰੇ ਘਰ ਵਿੱਚ ਫੈਲ ਰਹੀ ਸੀ ਤੇ ਡਰਾਇੰਗ ਰੂਮ ਵਿੱਚ ਸੁਖਦੇਵ ਸੋਫੇ 'ਤੇ ਬੈਠੀ ਸੀ ਤੇ ਉਸਦੇ ਕੋਲ ਹੀ ਉਸਦਾ ਮੁੰਡਾ ਜਗਦੀਪ ਅਤੇ ਨੂੰਹ ਵੀ ਬੈਠੇ ਸਨ। ਸੁਖਦੇਵ ਹਰਜੀਤ ਨੂੰ ਹੌਲੀ ਆਵਾਜ਼ ਵਿੱਚ ਕੁਝ ਕਹਿ ਰਹੀ ਸੀ ਤੇ ਉਦੋਂ ਹੀ ਪਿੱਛੋਂ ਤੋਂ ਰਾਵੀ ਦੀਆਂ ਚੂੜੀਆਂ ਦੀ ਆਵਾਜ਼ ਸੁਣਾਈ ਦਿੱਤੀ ਤੇ ਸਾਰਿਆਂ ਦੀਆਂ ਨਜ਼ਰਾਂ ਦਰਵਾਜ਼ੇ ਦੇ ਵੱਲ ਹੋ ਗਈਆਂ। ਰਾਵੀ ਉੱਥੇ ਆਈ ਤੇ ਕੁਰਸੀ 'ਤੇ ਬੈਠ ਗਈ। ਕੁਝ ਪਲਾਂ ਲਈ ਸਾਰੇ ਚੁੱਪ ਹੋ ਗਏ। ਫਿਰ ਸੁਖਦੇਵ ਨੇ ਸਹਿਜਤਾ ਨਾਲ ਜਗਦੀਪ ਨੂੰ ਕਿਹਾ ਕਿ ਜਗਦੀਪ, ਮੇਰੇ ਨਾਲ ਚੱਲ, ਇੱਕ ਜ਼ਰੂਰੀ ਕੰਮ ਹੈ। ਤੇ ਜਗਦੀਪ ਨੇ ਪੁੱਛਿਆ, ਕਿੱਥੇ ਜਾਣਾ ਹੈ ਮਾਂ? ਸੁਖਦੇਵ ਨੇ ਉਸਨੂੰ ਮੁਸਕਰਾਉਂਦੇ ਹੋਏ ਕਿਹਾ ਕਿ ਮੈਂ ਤੈਨੂੰ ਰਸਤੇ ਵਿੱਚ ਦੱਸ ਦੇਵਾਂਗੀ। ਪਰ ਉਸਦੀ ਇਸ ਮੁਸਕਾਨ ਦੇ ਪਿੱਛੇ ਇੱਕ ਗੰਭੀਰਤਾ ਲੁਕੀ ਹੋਈ ਸੀ। ਰਾਵੀ ਨੇ ਆਪਣੀ ਮਾਂ ਅਤੇ ਜਗਦੀਪ ਨੂੰ ਵੇਖਿਆ, ਜਿਵੇਂ ਉਹ ਕੁਝ ਸਮਝਣ ਦੀ ਕੋਸ਼ਿਸ਼ ਕਰ ਰਹੀ ਹੋਵੇ ਕਿ ਮਾਂ ਕਿੱਥੇ ਜਾ ਰਹੀ ਹੈ, ਪਰ ਉਸਨੇ ਕੁਝ ਨਹੀਂ ਪੁੱਛਿਆ। ਜਗਦੀਪ ਉੱਠ ਕੇ ਆਪਣੀ ਮਾਂ ਨਾਲ ਚੱਲ ਪਿਆ ਅਤੇ ਰਾਵੀ ਦੀ ਭਾਬੀ ਨੇ ਉਸਦੇ ਵੱਲ ਵੇਖ ਕੇ ਚਾਹ ਦਾ ਕੱਪ ਕੀਤਾ ਤੇ ਕਿਹਾ, ਦੀਦੀ, ਚਾਹ ਪੀ ਲਓ, ਤੁਹਾਨੂੰ ਵਧੀਆ ਲੱਗੇਗਾ। ਜਗਦੀਪ ਨੇ ਕਾਰ ਦੀ ਚਾਬੀ ਚੱਕਦੇ ਹੋਏ ਆਪਣੀ ਮਾਂ ਵੱਲ ਵੇਖਿਆ ਤੇ ਹੌਲੀ ਜਿਹੇ ਪੁੱਛਿਆ, ਸਵੇਰੇ-ਸਵੇਰੇ ਕਿੱਥੇ ਜਾਣਾ ਹੈ, ਸਭ ਠੀਕ ਹੈ ਨਾ? ਸੁਖਦੇਵ ਨੇ ਕਿਹਾ, ਸਭ ਠੀਕ ਹੈ ਬੇਟਾ, ਬਸ ਇੱਕ ਜਗ੍ਹਾ ਜਾਣਾ, ਰਾਵੀ ਨੂੰ ਲੈ ਕੇ ਕੁਝ ਗੱਲਾਂ ਮਨ ਵਿੱਚ ਨੇ ਜਿਨ੍ਹਾਂ ਨੂੰ ਮੈਂ ਸਾਫ਼ ਕਰਨਾ ਚਾਹੁੰਦੀ ਹਾਂ। ਜਗਦੀਪ ਥੋੜ੍ਹਾ ਹੈਰਾਨ ਹੋਇਆ ਤੇ ਕਿਹਾ, ਦੀਦੀ ਨੂੰ ਲੈ ਕੇ? ਤੁਸੀਂ ਉਹਨਾਂ ਨੂੰ ਨਾਲ ਕਿਉਂ ਨਹੀਂ ਲਿਜਾ ਰਹੇ? ਸੁਖਦੇਵ ਨੇ ਸਿਰ ਹਿਲਾਉਂਦੇ ਹੋਏ ਕਿਹਾ, ਨਹੀਂ, ਅਜੇ ਨਹੀਂ, ਪਹਿਲਾਂ ਮੈਂ ਕਿਸੇ ਨੂੰ ਮਿਲਣਾ ਹੈ, ਫਿਰ ਰਾਵੀ ਨਾਲ ਗੱਲ ਕਰਾਂਗੀ। ਬਸ ਤੂੰ ਚੁੱਪਚਾਪ ਮੇਰੇ ਨਾਲ ਚੱਲ। ਫਿਰ ਦੋਨੋਂ ਕਾਰ ਵਿੱਚ ਬੈਠ ਕੇ ਚਲੇ ਗਏ। ਜਗਦੀਪ ਨੇ ਕਾਰ ਇੱਕ ਕਲੋਨੀ ਵਿੱਚ ਰੋਕੀ। ਸੁਖਦੇਵ ਗੱਡੀ ਵਿੱਚ ਬੈਠੀ ਰਹੀ, ਜਿਵੇਂ ਉਹ ਮਾਨਸਿਕ ਤੌਰ 'ਤੇ ਆਪਣੇ ਆਪ ਨੂੰ ਤਿਆਰ ਕਰ ਰਹੀ ਹੋਵੇ। ਉਹ ਰਾਵੀ ਦੇ ਸਹੁਰੇ ਘਰ ਪਹੁੰਚ ਗਏ। ਜਦੋਂ ਉਹਨਾਂ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਥੋੜ੍ਹੀ ਦੇਰ ਵਿੱਚ ਹੀ ਸਤਨਾਮ ਨੇ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਆਪਣੀ ਕੁੜਮਣੀ ਸੁਖਦੇਵ ਨੂੰ ਦੇਖ ਕੇ ਥੋੜ੍ਹਾ ਹੈਰਾਨ ਹੋਈ, ਪਰ ਤੁਰੰਤ ਆਪਣੇ ਆਪ ਨੂੰ ਸੰਭਾਲ ਲਿਆ ਤੇ ਕਿਹਾ, ਆਓ ਸੁਖਦੇਵ ਜੀ, ਮੈਂ ਜਾਣਦੀ ਹਾਂ ਤੁਸੀਂ ਇੱਥੇ ਕਿਉਂ ਆਏ ਹੋ। ਸੁਖਦੇਵ ਬੋਲੀ, ਮੈਂ ਸੱਚ ਜਾਣਨ ਆਈ ਹਾਂ। ਇੱਕ ਮਾਂ ਦੇ ਦਿਲ ਨੂੰ ਚੈਨ ਨਹੀਂ ਮਿਲਦਾ ਜਦੋਂ ਉਸਦੀ ਧੀ ਬਿਨਾਂ ਬੋਲੇ ਸਹੁਰਿਆਂ ਤੋਂ ਪੇਕੇ ਘਰ ਆ ਕੇ ਬੈਠ ਜਾਵੇ। ਸਤਨਾਮ ਇੱਕ ਪਲ ਲਈ ਚੁੱਪ ਰਹੀ ਤੇ ਫਿਰ ਗੁੱਸੇ ਭਰੀ ਆਵਾਜ਼ ਵਿੱਚ ਕਹਿਣ ਲੱਗੀ, ਭੈਣ ਜੀ, ਜੇ ਮੈਂ ਤੁਹਾਡੀ ਧੀ ਦੀਆਂ ਕਰਤੂਤਾਂ ਦੱਸਣ ਲੱਗ ਜਾਵਾਂ ਤਾਂ ਤੁਸੀਂ ਹੈਰਾਨ ਹੋ ਜਾਵੋਗੇ। ਇੰਨੀ ਸਮਝਦਾਰ ਅਤੇ ਸੰਸਕਾਰੀ ਦਿਖਣ ਵਾਲੀ ਕੁੜੀ ਨੇ ਜੋ ਕੱਲ੍ਹ ਰਾਤ ਕੀਤਾ, ਉਹ ਸੋਚ ਕੇ ਅਜੇ ਵੀ ਰੂਹ ਕੰਬ ਜਾਂਦੀ ਹੈ। ਸੁਖਦੇਵ ਨੇ ਹੈਰਾਨ ਹੁੰਦੇ ਹੋਏ ਪੁੱਛਿਆ, ਅਜਿਹਾ ਕੀ ਕਰ ਦਿੱਤਾ ਰਾਵੀ ਨੇ? ਸਤਨਾਮ ਨੇ ਠੰਡੀ ਹਾਸੀ ਹੱਸਦੇ ਹੋਏ ਕਿਹਾ, ਕੀ ਕੀਤਾ? ਕੀ ਕਰਨਾ ਰਹਿ ਗਿਆ ਸੀ ਕੱਲ੍ਹ ਰਾਤ ਨੂੰ? ਤੁਹਾਡੀ ਧੀ ਨੇ ਘਰ ਵਿੱਚ ਪੁਲਿਸ ਬੁਲਾ ਲਈ ਸੀ, ਹੋਰ ਤਾਂ ਹੋਰ ਆਪਣੇ ਘਰ ਵਾਲੇ ਨੂੰ ਫੜਾਉਣ ਲਈ ਕਹਿ ਰਹੀ ਸੀ। ਬਸ ਮਾੜੀ ਜਿਹੀ ਲੜਾਈ ਕੀ ਹੋ ਗਈ, ਪੂਰੀ ਗਲੀ ਵਿੱਚ ਸਾਡੇ ਘਰ ਦਾ ਤਮਾਸ਼ਾ ਬਣਾ ਦਿੱਤਾ। ਸੁਖਦੇਵ ਅਤੇ ਜਗਦੀਪ ਸੁੰਨ ਹੋ ਗਏ। ਉਹਨਾਂ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਰਾਵੀ ਅਜਿਹਾ ਵੀ ਕੁਝ ਕਰ ਸਕਦੀ ਹੈ। ਸੁਖਦੇਵ ਨੇ ਕਿਹਾ, ਨਹੀਂ, ਰਾਵੀ ਅਜਿਹਾ ਨਹੀਂ ਕਰ ਸਕਦੀ। ਉਦੋਂ ਹੀ ਸਤਨਾਮ ਦੀ ਆਵਾਜ਼ ਕੌੜੀ ਹੋ ਗਈ, ਪੂਰੀ ਗਲੀ ਇਕੱਠੀ ਹੋ ਗਈ ਸੀ ਭੈਣ ਜੀ।
ਲੋਕ ਕਹਿਣ ਲੱਗੇ ਅਸੀਂ ਬਹੂ ਨੂੰ ਕੁੱਟਦੇ ਹਾਂ, ਤੰਗ ਕਰਦੇ ਹਾਂ। ਸਾਡੀ ਸਾਲਾਂ ਦੀ ਇੱਜ਼ਤ ਦੋ-ਦੋ ਮਿੰਟਾਂ ਵਿੱਚ ਮਿੱਟੀ ਵਿੱਚ ਮਿਲਾ ਦਿੱਤੀ। ਤੇ ਫਿਰ ਜਦੋਂ ਪੁਲਿਸ ਆਈ ਤਾਂ ਕਹਿ ਦਿੱਤਾ ਮੈਨੂੰ ਕੋਈ ਸ਼ਿਕਾਇਤ ਨਹੀਂ ਕਰਨੀ ਅਤੇ ਪੁਲਿਸ ਨੂੰ ਵਾਪਿਸ ਭੇਜ ਦਿੱਤਾ। ਪਰ ਸਾਡੀ ਤਾਂ ਸ਼ਰੀਕੇ ਵਿੱਚ ਨੱਕ ਕੱਟੀ ਗਈ।" ਸੁਖਦੇਵ ਅਤੇ ਜਗਦੀਪ ਇੱਕ ਦੂਸਰੇ ਵੱਲ ਵੇਖਣ ਲੱਗੇ। ਇੱਕ ਮਾਂ ਦੇ ਲਈ ਇਹ ਯਕੀਨ ਕਰਨਾ ਮੁਸ਼ਕਿਲ ਸੀ ਕਿ ਜਿਸਦੀ ਪਰਵਰਿਸ਼ ਉਸਨੇ ਖੁਦ ਕੀਤੀ ਹੋਵੇ, ਉਹ ਇੰਨਾ ਵੱਡਾ ਕਦਮ ਚੁੱਕ ਸਕਦੀ ਹੈ। ਸੁਖਦੇਵ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਇੱਕ ਲੰਬਾ ਸਾਹ ਲਿਆ ਤੇ ਹੁਣ ਉਹ ਥੋੜ੍ਹੀ ਸਹਿਜਤਾ ਨਾਲ ਬੋਲੀ, "ਮੰਨਦੀ ਹਾਂ, ਮੇਰੀ ਬੇਟੀ ਨੇ ਜੋ ਕੀਤਾ ਉਹ ਸਹੀ ਨਹੀਂ ਸੀ। ਪੁਲਿਸ ਬੁਲਾਉਣਾ, ਇੰਨਾ ਵੱਡਾ ਕਦਮ ਉਠਾਉਣਾ, ਇਹ ਇੱਕ ਗੰਭੀਰ ਗੱਲ ਹੈ।" ਪਰ ਉਸਨੇ ਕੁਝ ਟਾਈਮ ਰੁਕ ਕੇ ਸਤਨਾਮ ਦੀਆਂ ਅੱਖਾਂ ਵਿੱਚ ਵੇਖਿਆ ਤੇ ਕਿਹਾ, "ਤਾੜੀ ਕਦੇ ਵੀ ਇੱਕ ਹੱਥ ਨਾਲ ਨਹੀਂ ਵੱਜਦੀ। ਜੇ ਰਾਵੀ ਨੇ ਅਜਿਹਾ ਕੁਝ ਕੀਤਾ, ਤਾਂ ਘਰ ਵਿੱਚ ਕੁਝ ਅਜਿਹਾ ਤਾਂ ਹੋਇਆ ਹੀ ਹੋਵੇਗਾ ਜੋ ਉਸਨੇ ਇਹ ਕਦਮ ਉਠਾ ਲਿਆ।" ਸਤਨਾਮ ਅਜੇ ਕੁਝ ਕਹਿਣ ਵਾਲੀ ਹੀ ਸੀ ਕਿ ਸੁਖਦੇਵ ਨੇ ਆਪਣੀ ਆਵਾਜ਼ ਥੋੜ੍ਹੀ ਹੋਰ ਦ੍ਰਿੜ ਕਰਕੇ ਕਿਹਾ, "ਇੱਕ ਗੱਲ ਹੋਰ ਸਤਨਾਮ ਜੀ, ਜੇ ਮੇਰੀ ਧੀ ਸੱਚਮੁੱਚ ਝੂਠੀ ਹੁੰਦੀ ਤੇ ਸਿਰਫ਼ ਉਹ ਤਮਾਸ਼ਾ ਕਰਨਾ ਚਾਹੁੰਦੀ ਹੁੰਦੀ, ਤਾਂ ਅੱਜ ਤੁਸੀਂ ਤੇ ਮੇਰਾ ਜਵਾਈ ਹਨੀ ਦੋਨੋਂ ਜੇਲ੍ਹ ਵਿੱਚ ਹੁੰਦੇ। ਪਰ ਉਸਨੇ ਪੁਲਿਸ ਨੂੰ ਬਿਨਾਂ ਸ਼ਿਕਾਇਤ ਕੀਤੇ ਆਪ ਵਾਪਿਸ ਭੇਜਿਆ ਹੈ।" ਜਗਦੀਪ ਹੁਣ ਚੁੱਪਚਾਪ ਖੜ੍ਹਿਆ ਸੀ, ਪਰ ਆਪਣੀ ਮਾਂ ਦੀ ਗੱਲ ਸੁਣ ਕੇ ਉਸਨੇ ਵੀ ਸਿਰ ਝੁਕਾ ਕੇ ਹਾਮੀ ਭਰੀ, "ਮਾਂ ਸਹੀ ਕਹਿ ਰਹੀ ਹੈ। ਜੇ ਗੱਲ ਗੁੱਸੇ ਦੀ ਹੁੰਦੀ ਤਾਂ ਦੀਦੀ ਐਵੇਂ ਚੁੱਪਚਾਪ ਘਰੋਂ ਨਾ ਜਾਂਦੀ। ਕੁਝ ਤਾਂ ਹੋਇਆ ਹੈ ਜਿਸਨੇ ਉਸਨੂੰ ਅੰਦਰ ਤੋਂ ਤੋੜ ਦਿੱਤਾ।" ਸਤਨਾਮ ਠੰਡੇ ਮਤੇ ਨਾਲ ਕਹਿਣ ਲੱਗੀ, "ਦੇਖੋ ਭੈਣ ਜੀ, ਮੈਂ ਤੁਹਾਡੇ ਨਾਲ ਕੋਈ ਝਗੜਾ ਨਹੀਂ ਕਰਨਾ। ਮੈਂ ਬੱਸ ਇਹੀ ਚਾਹੁੰਦੀ ਹਾਂ ਕਿ ਤੁਸੀਂ ਵੀ ਆਪਣੀ ਧੀ ਨੂੰ ਪੁੱਛੋ ਕਿ ਉਸਨੂੰ ਕਦੇ ਇਸ ਘਰ ਵਿੱਚ ਪੇਕਿਆਂ ਵਰਗਾ ਮਾਹੌਲ ਨਹੀਂ ਮਿਲਿਆ? ਕੀ ਅਸੀਂ ਕਦੇ ਉਸਨੂੰ ਧੀ ਦੇ ਵਾਂਗ ਨਹੀਂ ਮੰਨਿਆ? ਜੇ ਮੇਰੇ ਪੁੱਤ ਹਨੀ ਨੇ ਆਪਣੇ ਮੰਮੀ-ਪਾਪਾ ਦੀ ਇੱਜ਼ਤ ਕੀਤੀ ਤਾਂ ਇਸ ਵਿੱਚ ਕੀ ਗਲਤ ਹੈ?" ਸੁਖਦੇਵ ਸਾਰਾ ਕੁਝ ਜਾਣਨਾ ਚਾਹੁੰਦੀ ਸੀ। ਉਹ ਬੋਲੀ, "ਸਤਨਾਮ ਜੀ, ਮੇਰੀ ਧੀ ਨੇ ਜੋ ਵੀ ਝੱਲਿਆ ਅਤੇ ਤੁਸੀਂ ਕੀ ਸਹਿਆ, ਸੱਚ ਭਾਵੇਂ ਕੁਝ ਵੀ ਹੋਵੇ, ਹੁਣ ਸਾਹਮਣੇ ਆਉਣਾ ਚਾਹੀਦਾ ਹੈ।" ਸਤਨਾਮ ਨੇ ਇੱਕ ਲੰਬਾ ਸਾਹ ਲਿਆ ਤੇ ਫਿਰ ਹੌਲੀ-ਹੌਲੀ ਉਹ ਸਾਰੀਆਂ ਗੱਲਾਂ ਦੱਸ ਦਿੱਤੀਆਂ ਜੋ ਪਿਛਲੀ ਰਾਤ ਨੂੰ ਘਰ ਵਿੱਚ ਹੋਈਆਂ ਸੀ। ਕਿਵੇਂ ਗੱਲ-ਗੱਲ ਵਿੱਚ ਤਕਰਾਰ ਵਧ ਗਈ ਤੇ ਰਾਵੀ ਨੇ ਗੁੱਸੇ ਵਿੱਚ ਫ਼ੈਸਲਾ ਲੈ ਲਿਆ ਤੇ ਕਿਵੇਂ ਗੱਲ ਪੁਲਿਸ ਤੱਕ ਪਹੁੰਚ ਗਈ। ਸੁਖਦੇਵ ਚੁੱਪਚਾਪ ਸੁਣਦੀ ਰਹੀ। ਸਾਰਾ ਕੁਝ ਜਾਣ ਕੇ ਉਸਨੂੰ ਸਮਝਣ 'ਚ ਦੇਰ ਨਹੀਂ ਲੱਗੀ ਕਿ ਇੱਕ ਛੋਟੀ ਜਿਹੀ ਗੱਲ ਨੇ ਅਤੇ ਦੋਨਾਂ ਦੀ ਨਾਸਮਝੀ ਦੇ ਕਾਰਨ ਇੱਕ ਵੱਡਾ ਰੂਪ ਲੈ ਲਿਆ। ਸੁਖਦੇਵ ਨੇ ਹੌਲੀ ਜਿਹੇ ਕਿਹਾ, "ਝਗੜੇ ਤਾਂ ਹਰ ਘਰ ਵਿੱਚ ਹੁੰਦੇ ਨੇ ਭੈਣ ਜੀ, ਪਰ ਹਰ ਗੱਲ 'ਤੇ ਹੱਥ ਉਠਾਉਣਾ ਸਹੀ ਗੱਲ ਨਹੀਂ ਹੈ। ਤੁਸੀਂ ਚਾਹੁੰਦੇ ਤਾਂ ਉਸਨੂੰ ਪਿਆਰ ਨਾਲ ਸਮਝਾ ਸਕਦੇ ਸੀ, ਪਰ ਹਨੀ ਨੇ ਹੱਥ ਚੁੱਕ ਕੇ ਠੀਕ ਨਹੀਂ ਕੀਤਾ।" ਫਿਰ ਉੱਥੇ ਖੜ੍ਹੇ ਹਨੀ ਨੇ ਸਿਰ ਝੁਕਾਉਂਦੇ ਹੋਏ ਕਿਹਾ, "ਮੰਨਦਾ ਹਾਂ, ਮੈਨੂੰ ਰਾਵੀ 'ਤੇ ਹੱਥ ਨਹੀਂ ਚੁੱਕਣਾ ਚਾਹੀਦਾ ਸੀ। ਪਰ ਤੁਹਾਨੂੰ ਨਹੀਂ ਪਤਾ, ਜਦੋਂ ਉਹ ਗੁੱਸੇ ਵਿੱਚ ਹੁੰਦੀ ਹੈ ਤਾਂ ਉਸਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਦਾ ਕਿ ਉਹ ਕੀ ਬੋਲ ਰਹੀ ਹੈ। ਅਜਿਹੇ ਸ਼ਬਦ ਕਹਿ ਦਿੰਦੀ ਹੈ ਜਿਸਨੂੰ ਸੁਣਨਾ ਵੀ ਮੁਸ਼ਕਿਲ ਹੋ ਜਾਂਦਾ ਹੈ।" ਸੁਖਦੇਵ ਹੁਣ ਸਾਰਾ ਕੁਝ ਸਮਝ ਚੁੱਕੀ ਸੀ। ਉਸਦੇ ਚਿਹਰੇ 'ਤੇ ਕੋਈ ਗੁੱਸਾ ਨਹੀਂ ਸੀ। ਉਹ ਆਰਾਮ ਨਾਲ ਉੱਠੀ ਤੇ ਕਹਿਣ ਲੱਗੀ, "ਠੀਕ ਹੈ ਸਤਨਾਮ ਜੀ, ਅਸੀਂ ਚੱਲਦੇ ਹਾਂ।" ਸਤਨਾਮ ਕੁਝ ਕਹਿਣਾ ਚਾਹੁੰਦੀ ਸੀ, ਪਰ ਐਵੇਂ ਲੱਗ ਰਿਹਾ ਸੀ ਜਿਵੇਂ ਸ਼ਬਦ ਉਸਦੇ ਗਲੇ ਵਿੱਚ ਰੁਕ ਗਏ ਹੋਣ। ਫਿਰ ਹਨੀ ਨੇ ਕੋਲ ਆ ਕੇ ਕਿਹਾ, "ਮੰਮੀ ਜੀ, ਤੁਸੀਂ ਤਾਂ ਕੁਝ ਖਾਧਾ ਹੀ ਨਹੀਂ, ਚਲੋ ਪਹਿਲਾਂ ਖਾਣਾ ਖਾ ਲਓ।" ਸੁਖਦੇਵ ਨੇ ਉਸਦੇ ਵੱਲ ਵੇਖਿਆ ਤੇ ਹਲਕੀ ਮੁਸਕਰਾਹਟ ਨਾਲ ਬੋਲੀ, "ਨਹੀਂ ਪੁੱਤ, ਸਾਡੇ ਤਾਂ ਧੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਂਦੇ, ਖਾਣਾ ਤਾਂ ਬਹੁਤ ਦੂਰ ਦੀ ਗੱਲ ਹੈ।" ਇੰਨਾ ਕਹਿ ਕੇ ਇੱਕ ਵਾਰ ਉਸਨੇ ਸਾਰਿਆਂ ਦੇ ਵੱਲ ਵੇਖਿਆ ਤੇ ਬਾਹਰ ਚਲੀ ਗਈ। ਜਿਵੇਂ ਹੀ ਸੁਖਦੇਵ ਘਰ ਪਹੁੰਚੀ, ਉਸਦੇ ਚਿਹਰੇ ਤੇ ਅੱਖਾਂ ਵਿੱਚ ਨਾਰਾਜ਼ਗੀ ਸਾਫ਼ ਸੀ। ਦਰਵਾਜ਼ਾ ਖੋਲ੍ਹਦੇ ਹੀ ਉਸਨੇ ਗੁੱਸੇ ਵਿੱਚ ਆਵਾਜ਼ ਲਗਾਈ, "ਰਾਵੀ, ਤੂੰ ਕਿੱਥੇ ਹੈਂ?" ਇੰਨੀ ਸਖ਼ਤ ਆਵਾਜ਼ ਸੁਣ ਕੇ ਉਸਦੀ ਭਾਬੀ ਰਸੋਈ ਤੋਂ ਭੱਜ ਕੇ ਬਾਹਰ ਆਈ। ਰਾਵੀ ਆਪਣੇ ਕਮਰੇ ਵਿੱਚ ਬੈਠੀ ਸੀ। ਉਹ ਮਾਂ ਦੀ ਤੇਜ਼ ਆਵਾਜ਼ ਸੁਣ ਕੇ ਘਬਰਾ ਗਈ ਤੇ ਛੇਤੀ-ਛੇਤੀ ਬਾਹਰ ਨਿਕਲੀ ਤੇ ਬੋਲੀ, "ਕੀ ਹੋਇਆ ਮਾਂ, ਤੁਸੀਂ ਇੰਨੇ ਗੁੱਸੇ ਵਿੱਚ ਕਿਉਂ ਹੋ?" ਉਹ ਕੁਝ ਨਹੀਂ ਬੋਲੀ ਤੇ ਡਰਾਇੰਗ ਰੂਮ ਵਿੱਚ ਚਲੀ ਗਈ। ਉਸਦੇ ਪਿੱਛੇ ਰਾਵੀ, ਹਰਜੀਤ ਅਤੇ ਜਗਦੀਪ ਵੀ ਚਲੇ ਗਏ। ਹਰਜੀਤ ਨੇ ਡਰਦੇ ਹੋਏ ਪੁੱਛਿਆ, "ਕੀ ਹੋਇਆ ਮਾਂ?" ਸੁਖਦੇਵ ਗੁੱਸੇ ਵਿੱਚ ਬੋਲੀ, "ਇਹ ਤੂੰ ਆਪਣੀ ਲਾਡਲੀ ਨਣਦ ਨੂੰ ਪੁੱਛ ਕਿ ਕੀ ਕਾਰਨਾਮਾ ਕਰਕੇ ਆਈ ਹੈ ਆਪਣੇ ਸਹੁਰੇ ਘਰ।" ਰਾਵੀ ਨੇ ਸਾਹ ਰੋਕ ਕੇ ਤੇ ਹੌਲੀ ਜਿਹੇ ਕਿਹਾ, "ਮਾਂ, ਮੈਂ ਤੁਹਾਨੂੰ ਦੱਸਣ ਵਾਲੀ ਸੀ।" "ਦੱਸਣ ਵਾਲੀ ਸੀ?" ਉਸਨੇ ਰਾਵੀ ਦੀ ਗੱਲ ਨੂੰ ਕੱਟਦੇ ਹੋਏ ਕਿਹਾ, "ਕਦੋਂ ਦੱਸਣ ਵਾਲੀ ਸੀ? ਉਦੋਂ ਜਦੋਂ ਲੋਕ ਤੇਰੀ ਮਾਂ ਦੀ ਪਰਵਰਿਸ਼ 'ਤੇ ਉਂਗਲੀਆਂ ਉਠਾਉਂਦੇ, ਜਾਂ ਉਦੋਂ ਜਦੋਂ ਲੋਕ ਤਾਅਨਾ ਮਾਰਦੇ ਕਿ ਸੁਖਦੇਵ ਦੀ ਧੀ ਪੁਲਿਸ ਲੈ ਕੇ ਆ ਗਈ ਆਪਣੇ ਸਹੁਰੇ ਘਰ, ਜਾਂ ਉਦੋਂ ਜਦੋਂ ਤੇਰੇ ਸਹੁਰਿਆਂ ਦਾ ਨਾਮ ਮਿੱਟੀ ਵਿੱਚ ਮਿਲ ਜਾਂਦਾ?" ਰਾਵੀ ਦੀ ਭਾਬੀ ਚੁੱਪਚਾਪ ਖੜ੍ਹੀ ਰਹੀ। ਉਸਨੇ ਆਪਣੀ ਸੱਸ ਦਾ ਅਜਿਹਾ ਰੂਪ ਕਦੇ ਨਹੀਂ ਦੇਖਿਆ ਸੀ। ਸੁਖਦੇਵ ਅੱਗੇ ਬੋਲੀ, "ਤੂੰ ਜਾਣਦੀ ਹੈਂ ਨਾ, ਮੈਂ ਕਦੇ ਨਹੀਂ ਚਾਹੁੰਦੀ ਸੀ ਕਿ ਮੇਰੀ ਧੀ 'ਤੇ ਕੋਈ ਉਂਗਲੀ ਉਠਾਵੇ। ਪਰ ਅੱਜ ਉੱਥੇ ਜਾ ਕੇ ਮੈਂ ਸ਼ਰਮਿੰਦਾ ਹੋ ਗਈ। ਤੇਰੀ ਸੱਸ ਅਤੇ ਪਤੀ ਨੇ ਜੋ ਕੀਤਾ ਸੋ ਕੀਤਾ, ਪਰ ਤੂੰ ਵੀ ਕੋਈ ਕਸਰ ਨਹੀਂ ਛੱਡੀ। ਪੁਲਿਸ ਬੁਲਾ ਲਈ, ਪੂਰੇ ਮੁਹੱਲੇ ਵਿੱਚ ਤਮਾਸ਼ਾ ਬਣਾ ਦਿੱਤਾ, ਤੇ ਉੱਪਰ ਤੋਂ ਮੇਰੇ ਤੋਂ ਛੁਪਾ ਰਹੀ ਹੈਂ।" ਰਾਵੀ ਦੀਆਂ ਅੱਖਾਂ ਭਰ ਆਈਆਂ। ਉਹ ਹੌਲੀ ਜਿਹੇ ਬੋਲੀ, "ਮਾਂ, ਉਸ ਵਕਤ ਮੈਂ ਟੁੱਟ ਚੁੱਕੀ ਸੀ।" ਸੁਖਦੇਵ ਕਹਿਣ ਲੱਗੀ, "ਟੁੱਟ ਗਈ ਸੀ ਤਾਂ ਕੀ ਲੜਾਈ ਤੋਂ ਭੱਜ ਜਾਵੇਂਗੀ? ਰਿਸ਼ਤਿਆਂ ਤੋਂ ਭੱਜ ਜਾਵੇਂਗੀ? ਮੈਂ ਤਾਂ ਤੈਨੂੰ ਇਹ ਨਹੀਂ ਸਿਖਾਇਆ।" ਰਾਵੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਤੇ ਸੁਖਦੇਵ ਦਾ ਗੁੱਸਾ ਇੱਕ ਮਾਂ ਦਾ ਗੁੱਸਾ ਸੀ, ਜੋ ਆਪਣੀ ਧੀ ਨੂੰ ਗਲਤ ਰਾਹ ਜਾਂਦੇ ਵੇਖ ਰਹੀ ਸੀ। ਉਸਨੇ ਸਖ਼ਤੀ ਨਾਲ ਰਾਵੀ ਨੂੰ ਕਿਹਾ, "ਤੈਨੂੰ ਕੱਲ੍ਹ ਨੂੰ ਹੀ ਆਪਣੇ ਸਹੁਰੇ ਘਰ ਵਾਪਸ ਜਾਣਾ ਹੋਵੇਗਾ। ਰਿਸ਼ਤੇ ਨਿਭਾਉਣ ਲਈ ਸਮਝਦਾਰੀ ਅਤੇ ਸਹਿਣ-ਸ਼ਕਤੀ ਦੋਨੋਂ ਜ਼ਰੂਰੀ ਨੇ। ਸਿਰਫ਼ ਰੋਣਾ ਅਤੇ ਦੋਸ਼ ਲਗਾਉਣਾ ਕਾਫ਼ੀ ਨਹੀਂ ਹੈ।" ਰਾਵੀ ਕੁਝ ਕਹਿ ਨਹੀਂ ਸਕੀ, ਪਰ ਉਸ ਦੀਆਂ ਅੱਖਾਂ ਵਿੱਚ ਪਛਤਾਵਾ ਸੀ। ਅਗਲੇ ਦਿਨ ਸਵੇਰ ਦਾ ਸਮਾਂ ਸੀ ਤੇ ਰਾਵੀ ਆਪਣੇ ਕਮਰੇ ਵਿੱਚ ਬੈਠੀ ਹੌਲੀ-ਹੌਲੀ ਆਪਣੇ ਕੱਪੜੇ ਬੈਗ ਵਿੱਚ ਪਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ, ਜਿਵੇਂ ਉਸਨੇ ਕੋਈ ਵੱਡਾ ਫ਼ੈਸਲਾ ਕਰ ਲਿਆ ਹੋਵੇ। ਉਸ ਸਮੇਂ ਘਰ ਵਿੱਚ ਇੱਕ ਅਜੀਬ ਖਾਮੋਸ਼ੀ ਸੀ। ਜਗਦੀਪ ਕਿਸੇ ਕੰਮ ਤੋਂ ਬਾਹਰ ਗਿਆ ਹੋਇਆ ਸੀ ਤੇ ਉਸਦੀ ਭਾਬੀ ਆਪਣਾ ਕੰਮ ਕਰ ਰਹੀ ਸੀ ਤੇ ਰਾਵੀ ਦੀ ਮਾਂ ਸੁਖਦੇਵ ਪੂਜਾ ਕਰ ਰਹੀ ਸੀ ਤੇ ਉਸ ਸਮੇਂ ਬਾਹਰ ਦਰਵਾਜ਼ੇ ਦੀ ਘੰਟੀ ਵੱਜੀ। ਰਾਵੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਦੇਖਦੀ ਹੈ ਕਿ ਸਾਹਮਣੇ ਹਨੀ ਖੜ੍ਹਾ ਸੀ। ਉਸਨੂੰ ਦੇਖ ਕੇ ਹੈਰਾਨ ਹੋ ਕੇ ਬੁੱਲ੍ਹ ਬੋਲਣ ਲਈ ਖੁੱਲ੍ਹੇ, ਪਰ ਉਹ ਕੁਝ ਨਾ ਬੋਲ ਸਕੀ ਤੇ ਉਸ ਵੱਲ ਐਵੇਂ ਵੇਖ ਰਹੀ ਸੀ ਜਿਵੇਂ ਕੋਈ ਸੁਪਨਾ ਵੇਖ ਰਹੀ ਹੋਵੇ।
ਹਨੀ ਨੇ ਹਲਕੀ ਮੁਸਕਰਾਹਟ ਨਾਲ ਰਾਵੀ ਨੂੰ ਕਿਹਾ, "ਹੁਣ ਅੰਦਰ ਨਹੀਂ ਬੁਲਾਵੇਂਗੀ?" ਰਾਵੀ ਦੀਆਂ ਅੱਖਾਂ ਵਿੱਚ ਕਈ ਸਵਾਲ ਸਨ। ਇੱਕ ਪਲ ਲਈ ਉਹ ਚੁੱਪ ਰਹੀ। ਫਿਰ ਹਲਕਾ ਸਾਹ ਲੈ ਕੇ ਦਰਵਾਜ਼ੇ ਤੋਂ ਪਰ੍ਹੇ ਹੋ ਗਈ ਤੇ ਹਨੀ ਅੰਦਰ ਆ ਗਿਆ। ਦੋਨੋਂ ਇੱਕ-ਦੂਜੇ ਦੇ ਆਹਮਣੇ-ਸਾਹਮਣੇ ਖੜ੍ਹੇ ਸੀ, ਪਰ ਅੱਖਾਂ ਵਿੱਚ ਕਈ ਅਧੂਰੇ ਸਵਾਲ ਅਤੇ ਅਣਕਹੇ ਜਵਾਬ ਸਨ। ਹਨੀ ਬੋਲਿਆ, "ਰਾਵੀ, ਮੈਂ ਜਾਣਦਾ ਹਾਂ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਮੈਨੂੰ ਤੇਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ ਸੀ, ਤੇ ਨਾ ਹੀ ਤੇਰੇ 'ਤੇ ਹੱਥ ਚੁੱਕਣਾ ਚਾਹੀਦਾ ਸੀ। ਮੈਂ ਉਹਨਾਂ ਸਾਰੀਆਂ ਗੱਲਾਂ ਲਈ ਬਹੁਤ ਸ਼ਰਮਿੰਦਾ ਹਾਂ।" ਰਾਵੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਆਪਣੇ ਆਪ ਨੂੰ ਸੰਭਾਲਦੇ ਹੋਏ ਹੌਲੀ ਜਿਹੇ ਬੋਲੀ, "ਹਨੀ, ਗਲਤੀ ਸਿਰਫ਼ ਤੇਰੀ ਨਹੀਂ, ਮੇਰੀ ਵੀ ਹੈ। ਮੈਨੂੰ ਗੁੱਸੇ ਵਿੱਚ ਪੁਲਿਸ ਨੂੰ ਨਹੀਂ ਬੁਲਾਉਣਾ ਚਾਹੀਦਾ ਸੀ। ਪੁਲਿਸ ਨੂੰ ਬੁਲਾ ਕੇ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ।" ਤੇ ਕਹਿਣ ਲੱਗੀ, "ਮੈਨੂੰ ਵੀ ਸਮਝਣਾ ਚਾਹੀਦਾ ਸੀ, ਮਸਲਾ ਗੱਲ ਕਰਕੇ ਵੀ ਸੁਲਝਾਇਆ ਜਾ ਸਕਦਾ ਸੀ। ਪਰ ਉਸ ਵਕਤ ਗੁੱਸੇ ਵਿੱਚ ਮੈਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਸਾਰਾ ਕੁਝ ਵਿਗਾੜ ਬੈਠੀ।" ਇਹ ਕਹਿ ਕੇ ਉਹ ਰੋਣ ਲੱਗ ਗਈ। ਹਨੀ ਨੇ ਉਸਨੂੰ ਕਿਹਾ, "ਚੱਲ ਰਾਵੀ, ਹੁਣ ਆਪਣੇ ਘਰ ਜਾ ਕੇ ਸਾਰਾ ਕੁਝ ਫਿਰ ਤੋਂ ਠੀਕ ਕਰਦੇ ਹਾਂ, ਤੇ ਇਸ ਵਕਤ ਤੂੰ ਇਕੱਲੀ ਨਹੀਂ, ਮੈਂ ਵੀ ਤੇਰੇ ਨਾਲ ਹਾਂ।" ਉਹਨਾਂ ਦੀਆਂ ਗੱਲਾਂ ਨਾਲ ਹੁਣ ਕਮਰੇ ਦਾ ਮਾਹੌਲ ਬਦਲ ਗਿਆ ਸੀ। ਦੋ ਟੁੱਟੇ ਹੋਏ ਦਿਲਾਂ ਨੇ ਦੁਬਾਰਾ ਤੋਂ ਜੁੜਨ ਦੀ ਇੱਛਾ ਜਤਾਈ ਸੀ। ਰਾਵੀ ਨੇ ਮੁਸਕਰਾਉਂਦੇ ਹੋਏ ਸਿਰ ਹਿਲਾ ਕੇ ਉਸਨੂੰ ਹਾਂ ਕਰ ਦਿੱਤੀ। ਸੁਖਦੇਵ ਨੇ ਉਹਨਾਂ ਦੀਆਂ ਗੱਲਾਂ ਨੂੰ ਸੁਣ ਲਿਆ ਸੀ। ਉਹ ਕਮਰੇ ਵਿੱਚ ਆਈ ਤੇ ਕਿਹਾ, "ਪੁੱਤ, ਗਲਤੀਆਂ ਹਰੇਕ ਰਿਸ਼ਤੇ ਵਿੱਚ ਹੋ ਜਾਂਦੀਆਂ ਨੇ, ਪਰ ਉਹਨਾਂ ਨੂੰ ਮੰਨਣਾ ਅਤੇ ਇੱਕ-ਦੂਸਰੇ ਨੂੰ ਮਾਫ਼ ਕਰਕੇ ਅੱਗੇ ਵਧਣਾ, ਇਹ ਅਸਲੀ ਰਿਸ਼ਤਾ ਹੁੰਦਾ ਹੈ।" ਉਸਨੇ ਰਾਵੀ ਦੇ ਸਿਰ 'ਤੇ ਹੱਥ ਰੱਖਦੇ ਹੋਏ ਕਿਹਾ, "ਇੱਕ ਮਾਂ ਇਹ ਕਦੇ ਨਹੀਂ ਚਾਹੁੰਦੀ ਕਿ ਉਸਦੀ ਧੀ ਦਾ ਘਰ ਟੁੱਟੇ, ਤੇ ਉਹ ਇਹ ਵੀ ਨਹੀਂ ਚਾਹੁੰਦੀ ਕਿ ਉਸਦੀ ਧੀ ਦਾ ਆਤਮ-ਸਨਮਾਨ ਖੋ ਜਾਵੇ।" ਫਿਰ ਉਸਨੇ ਹਨੀ ਦੇ ਵੱਲ ਵੇਖਿਆ ਤੇ ਕਿਹਾ, "ਬੇਟਾ, ਹੁਣ ਰਾਵੀ ਤੇਰੀ ਜ਼ਿੰਮੇਵਾਰੀ ਹੈ। ਹੁਣ ਇਸਨੂੰ ਸਿਰਫ਼ ਪਤਨੀ ਹੀ ਨਹੀਂ, ਦੋਸਤ ਬਣਾ ਕੇ ਰੱਖਣਾ ਹੈ।" ਹਨੀ ਨੇ ਸੁਖਦੇਵ ਦੇ ਪੈਰੀਂ ਹੱਥ ਲਗਾਏ ਤੇ ਕਿਹਾ, "ਮੰਮੀ ਜੀ, ਮੈਂ ਵਾਅਦਾ ਕਰਦਾ ਹਾਂ, ਹੁਣ ਰਾਵੀ ਨੂੰ ਕੋਈ ਤਕਲੀਫ਼ ਨਹੀਂ ਹੋਵੇਗੀ।" ਹੁਣ ਸੁਖਦੇਵ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸਨੇ ਰਾਵੀ ਨੂੰ ਗਲੇ ਨਾਲ ਲਗਾਇਆ ਤੇ ਉਸਨੂੰ ਕਿਹਾ, "ਜਾ ਪੁੱਤ, ਜਾ, ਆਪਣੇ ਘਰ ਨੂੰ ਦੁਬਾਰਾ ਘਰ ਬਣਾ ਦੇ।" ਇੱਕ ਮਾਂ ਦੇ ਸਮਝਦਾਰੀ ਨਾਲ ਭਰੇ ਫੈਸਲੇ ਨੇ ਇੱਕ ਧੀ ਦੇ ਟੁੱਟਦੇ ਹੋਏ ਰਿਸ਼ਤੇ ਨੂੰ ਫਿਰ ਮਜ਼ਬੂਤੀ ਦੇ ਦਿੱਤੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਰਿਸ਼ਤਿਆਂ ਵਿੱਚ ਕਈ ਵਾਰ ਗਲਤਫਹਿਮੀਆਂ ਆ ਜਾਂਦੀਆਂ ਨੇ। ਜੇ ਦਿਲਾਂ ਵਿੱਚ ਪਿਆਰ ਸੱਚਾ ਹੋਵੇ ਤਾਂ ਗੱਲਬਾਤ ਅਤੇ ਸਮਝਦਾਰੀ ਨਾਲ ਦੂਰੀਆਂ ਮਿਟਾਈਆਂ ਜਾ ਸਕਦੀਆਂ ਨੇ। ਗੁੱਸੇ ਅਤੇ ਹੰਕਾਰ ਨਾਲ ਨਹੀਂ, ਬਲਕਿ ਮਾਫ਼ੀ ਅਤੇ ਆਪਣੇਪਣ ਨਾਲ ਰਿਸ਼ਤੇ ਜ਼ਿੰਦਾ ਰਹਿੰਦੇ ਨੇ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ।